ਸਪਰਿੰਗ ਏਅਰਲਾਈਨ ਦਾ ਜਹਾਜ਼ Boeing 737 ਕੱਲ੍ਹ ਕਰੈਸ਼ ਹੋਣ ਤੋਂ ਬਚਿਆ। ਇਸ ਫਲਾਈਟ ਦੇ ਵਿੱਚ ਕੁੱਲ 191 ਯਾਤਰੀ ਸਨ ਤੇ ਸਪਰਿੰਗ ਜਿਹੜੀ ਏਅਰਲਾਈਨ ਹੈ, ਜਾਪਾਨ ਦੀ ਇੱਕ ਲੋ ਕੋਸਟ ਏਅਰਲਾਈਨ ਹੈ। ਸਪਰਿੰਗ ਏਅਰਲਾਈਨ ਦਾ ਇਹ ਏਅਰਕ੍ਰਾਫਟ ਸ਼ੰਘਾਈ ਤੋਂ ਟੋਕੀਓ ਵੱਲ ਨੂੰ ਜਾ ਰਿਹਾ ਸੀ ਤੇ ਸ਼ਾਮ ਦੇ 6:53 ਮਿੰਟ ਤੇ ਲੋਕਲ ਟਾਈਮ ਤੇ ਇਹਨਾਂ 10 ਮਿੰਟਾਂ ਦੇ ਵਿੱਚ ਇਹ ਫਲਾਈਟ 36,000 ਫੁੱਟ ਤੋਂ 10,500 ਫੁੱਟ ਦੀ ਉਚਾਈ ਤੇ ਆ ਗਈ। ਮਤਲਬ ਕਿ 10 ਮਿੰਟਾਂ ਦੇ ਵਿੱਚ ਹੀ ਜਿਹੜੀ ਫਲਾਈਟ ਹੈਗੀ, 26,000 ਫੁੱਟ ਦਾ ਜਿਹੜਾ ਡਿਸਟੈਂਸ ਹੈਗਾ, ਉਹਨੇ ਕਵਰ ਕੀਤਾ ਹੇਠਾਂ ਵਾਲੇ ਪਾਸੇ ਨੂੰ ਇੰਜ ਡਿੱਗਣ ਦੇ ਵਿੱਚ। ਵੀ ਜਹਾਜ਼ ਦੇ ਅੰਦਰ ਦਾ ਜਿਹੜਾ ਮਾਹੌਲ ਸੀਗਾ, ਉਹ ਇੰਨਾ ਡਰਾਵਣਾ ਮਾਹੌਲ ਦੱਸਿਆ ਜਾ ਰਿਹਾ ਹੈਗਾ, ਇੰਨਾ ਖਤਰਨਾਕ ਮਾਹੌਲ ਪੈਦਾ ਹੋ ਗਿਆ ਜਹਾਜ਼ ਦੇ ਅੰਦਰ। ਅੰਦਰ ਜਿਹੜੇ ਹੈਗੇ ਆਕਸੀਜਨ ਮਾਸਕ ਡਿਪਲੋਏ ਕਰਨੇ ਪਏ ਤੇ ਉਸ ਤੋਂ ਇਲਾਵਾ ਜਿਹੜੇ ਆ ਪੈਸੰਜਰਸ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਪੈਦਾ ਹੋ ਗਿਆ ਤੇ ਲੋਕਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੁਝ ਲੋਕ ਆਪਣੇ ਫੇਅਰਵੈਲ ਮੈਸੇਜ ਜਿਹੜੇ ਉਹਨਾਂ ਉਹ ਲਿਖਣੇ ਸ਼ੁਰੂ ਕਰ ਦਿੱਤੇ, ਆਪਣੀਆਂ ਇੰਸ਼ੋਰੈਂਸ ਪਾਲਿਸੀਆਂ ਦੀ ਜਿਹੜੀ ਇਨਫੋਰਮੇਸ਼ਨ ਹੈਗੀ ਉਹ ਵੀ ਲਿਖਣੀ ਸ਼ੁਰੂ ਕਰ ਦਿੱਤੀ। ਪਰ ਪਾਇਲਟ ਦੀ ਸਿਆਣਪ ਦੀ ਵਜ੍ਹਾ ਦੇ ਨਾਲ ਜਹਾਜ਼ ਨੂੰ ਕਰੈਸ਼ ਹੋਣ ਤੋਂ ਬਚਾ ਲਿਆ ਗਿਆ। ਸ਼ਾਮ ਦੇ 8:50 ਮਿੰਟ ਤੇ ਇਸ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕੀਤੀ ਨਜ਼ਦੀਕੀ ਏਅਰਪੋਰਟ ਦੇ ਉੱਪਰ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਵੀ ਪੈਸੰਜਰ ਨੂੰ ਜਿਹੜਾ ਹੈਗਾ ਕੋਈ ਵੀ ਨੁਕਸਾਨ ਨਹੀਂ ਹੋਇਆ। ਇੱਕ ਵਾਰ ਫੇਰ ਜਿਹੜਾ ਹੈਗਾ ਇਹ ਹਾਦਸਾ ਹੋਇਆ ਤਾਂ ਹਾਦਸਾ ਫੇਰ Boeing ਦੇ 737 ਪਲੇਨ ਦੇ ਨਾਲ ਹੋਇਆ। Boeing ਦਾ ਹੀ ਪਲੇਨ ਸੀਗਾ ਏਅਰ ਇੰਡੀਆ ਦੇ ਕਰੈਸ਼ ਦੇ ਵਿੱਚ, ਜੋ ਕਿ 12 ਜੂਨ ਨੂੰ ਹੋਇਆ, ਤੇ ਉੱਥੇ ਜਿਹੜੇ ਸੀਗੇ 200, 250 ਤੋਂ ਵੱਧ ਲੋਕਾਂ ਦੀ ਜਿਹੜੀ ਹੈਗੀ ਜਾਨ ਚਲੀ ਗਈ ਸੀ ਉਸ ਹਾਦਸੇ ਦੇ ਵਿੱਚ। ਪਰ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਇਸ ਫਲਾਈਟ ਦੇ ਵਿੱਚ ਇੱਕ ਵੀ ਬੰਦੇ ਨੂੰ ਜਿਹੜੀ ਜਾਨ ਨੂੰ ਨੁਕਸਾਨ ਨਹੀਂ ਹੋਇਆ।